ਕਿਸਾਨ ਏਕਤਾ ਜਿੰਦਾਬਾਦ ਕਿਸਾਨ ਏਕਤਾ ਜਿੰਦਾਬਾਦ ਬੋਲੇ ਸੋ ਨਿਹਾਲ।
ਵਾਹ ਜੀ ਲਓ ਵੀਰੇ। ਬਸ। ਅ, ਹਾਂਜੀ ਭਾਜੀ ਤੁਹਾਡਾ ਨਾਮ ਜੀ?
ਸੁੱਖੀ ਚੀਮਾ ਪਹਿਲਵਾਨ ਹੈ ਜੀ ਮੇਰਾ ਨਾਮ।
ਅੱਛਾ ਪਹਿਲਵਾਨੀ ਕਰਦੇ ਹੋ ਜੀ ਕਿੱਥੋਂ ਆਏ ਭਾਜੀ
ਹਾਂਜੀ ਹਾਂਜੀ ਮੈਂ ਚੀ- ਅਹ ਵੈਸੇ ਤਾਂ ਲੋਕਲ ਤੋਂ ਇੱਥੇ ਖਨੌਰੀ ਤੋਂ ਹੀ ਮੇਰਾ ਅਖਾੜਾ ਚੀਮਾ ਆ ਸੁਨਾਮ ਕੋਲ ਚੀਮਾ ਸਾਹਿਬ ਉੱਥੋਂ ਹਾਂ ਜੀ।
ਜੀ। ਜੀ। ਕਿਸ ਤਰ੍ਹਾਂ ਦੇਖਦੇ ਹੋ ਇੱਥੇ ਆਏ ਹੋ ਅੰਦੋਲਨ 'ਚ ਸ਼ਾਮਲ ਹੋਣ ਲਈ ਤੇ ਪਹਿਲਵਾਨੀ ਰਗੜਾ ਲਾ ਰਹੇ ਹੋ?
ਹਾਂਜੀ ਹਾਂਜੀ ਮਤਲਬ ਕਿ ਸਾਨੂੰ ਤਾਂ ਹੋ ਗਿਆ ਹਫਤਾ ਹੋ ਗਿਆ ਜੀ। ਅਸੀਂ ਸਵੇਰ ਸ਼ਾਮ ਆਪਦੀ ਮਿਹਨਤ ਵੀ ਲਾਉਂਦੇ ਹਾਂ ਇੱਥੇ, ਸੰਘਰਸ਼ 'ਚ ਵੀ ਡਟੇ ਹੋਏ ਹਾਂ ਕਿਸਾਨਾਂ ਦੇ ਨਾਲ, ਲੰਗਰ ਦੀ ਸੇਵਾ, ਬਾਕੀ ਅੱਗੇ ਬਾਰਡਰ ਤੇ ਜਦੋਂ ਵੀ ਸਾਡੇ ਆਗੂਆਂ ਦਾ ਹੁਕਮ ਹੋਊਗਾ ਅੱਗੇ ਜਾਵਾਂਗੇ, ਬਾਰਡਰ ਤੋੜਾਂਗੇ, ਦਿੱਲੀ ਕੂਚ ਕਰਾਂਗੇ ਜੀ।
ਠੀਕ ਹੈ। ਇਹ ਪਹਿਲਵਾਨੀ ਰਗੜੇ ਵਿੱਚ ਕੀ ਕੁਝ ਮਿਲਾਇਆ ਤੁਸੀਂ?
ਇਹਦੇ ਵਿੱਚ ਜੀ ਠੰਡੀਆਂ ਚੀਜ਼ਾਂ ਪਾਈ ਜਾਂਦੀਆਂ ਵੈਸੇ ਤਾਂ ਤੇ ਤਾਕਤ ਵਾਲੀਆਂ ਚੀਜ਼ਾਂ ਜਿਵੇਂ ਕਿ ਬਦਾਮ, ਖਸਖਸ, ਮਗਜ, ਆਪਣੀ ਬਾਈ ਲਈ ਲੈ- ਕਾਲੀਆਂ ਮਿਰਚਾਂ, ਇਲਾਇਚੀਆਂ, ਇਦਾਂ ਹੀ ਚੀਜ਼ਾਂ ਪਾਈ ਜਾਂਦੀਆਂ ਨੇ ਇਹ 'ਚ।
ਹੂੰ ਠੀਕ ਹੈ ਤੇ ਹੁਣ
ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਹੋ ਜਾਂਦਾ ਹੈ?
ਇਹਨੂੰ ਘੱਟੋ ਘੱਟ 2 ਜਾਂ 2.5 ਘੰਟੇ ਲੱਗਦੇ ਜੀ ਵਧੀਆ ਰਗੜਾ ਤਿਆਰ ਕਰਨ ਲਈ। ਤੇ ਜਿੰਨਾ ਇਹ ਰਗੜਾ ਅ, ਇਹ 'ਚ ਜ਼ੋਰ ਲੱਗਦਾ ਜੀ 2 2.5 ਘੰਟੇ ਲਗਾਤਾਰ ਰਗੜਨਾ ਪੈਂਦਾ ਜੀ।
ਫਿਰ ਤਾਂ ਬਹੁਤ ਜ਼ੋਰ ਲੱਗਦਾ ਉਸ 'ਚ। ਹੂੰ।
ਮਤਲਬ ਕਿ ਇੱਕ ਤਰ੍ਹਾਂ ਦੀ ਆਪਣੇ ਹੱਥਾਂ ਦੀ ਪ੍ਰੈਕਟਿਸ ਵੀ ਹੁੰਦੀ ਹੈ ਜੀ।
ਹੁਣ
ਭਾਜੀ ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਕਹਿੰਦੇ ਪੰਜਾਬ ਦਾ ਯੂਥ ਹੈ ਜਿਹੜਾ ਨਸ਼ਿਆਂ ਦੇ ਦਲਦਲ ਵਿੱਚ ਡੁੱਬਿਆ ਹੋਇਆ ਤੇ ਦੂਸਰੇ ਪਾਸੇ ਤੁਸੀਂ ਇਸ ਤਰ੍ਹਾਂ ਕਰ ਰਹੇ ਹੋ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਹਾਂਜੀ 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 ਇਹ ਤਾਂ ਇਹੀ ਹੈ ਜੀ, ਜਿਵੇਂ ਆਪਣਾ KisanAndolan ਆ, ਇਹਨੂੰ ਤਾਂ ਦੂਜੇ ਮੀਡੀਆ ਵਾਲੇ ਇਹਨੂੰ ਵੀ ਟੈਰਰਿਸਟ ਦੱਸਦੇ ਆ, ਤਾਂ ਆਪਾਂ ਨੂੰ ਨਸ਼ੇੜੀ ਕਿਉਂ ਨਹੀਂ ਦੱਸਣਗੇ ਜੀ?
ਹੂੰ
ਇਹ ਇਹ ਤਾਂ ਤੁਹਾਡੇ ਸਾਹਮਣੇ ਆ ਤੁਸੀਂ ਹਾਂਜੀ
ਠੀਕ ਹੈ ਸੋ ਹੁਣ ਕੁਸ਼ਤੀਆਂ ਦਾ ਸੀਜ਼ਨ ਚੱਲ ਰਿਹਾ, ਤੁਸੀਂ ਕੁਸ਼ਤੀ ਛੱਡ ਕੇ ਆਏ ਹੋ ਇੱਥੇ?
ਕੁਸ਼ਤੀਆਂ ਸੀਜ਼ਨ ਇਹ ਵੀ ਸਾਡੀ ਇੱਕ ਕੁਸ਼ਤੀ ਹੋਇਆ ਜੀ ਸਾਡੀ ਸੈਂਟਰ ਨਾਲ ਕੁਸ਼ਤੀ ਚੱਲ ਰਹੀ ਆ।
ਜੀ।
ਪਿਛਲੀ ਵਾਰ ਵੀ ਇਹ ਕੁਸ਼ਤੀ ਹੋਇਆ ਸਾਡੀ, ਸਾਡੇ ਪਹਿਲਵਾਨਾਂ ਲਈ ਤਾਂ ਇਹ ਵੀ ਕੁਸ਼ਤੀ ਹੋਇਆ ਸਾਡੀ, ਕਿਉਂਕਿ ਪਹਿਲਵਾਨ ਇੱਕ ਲੜਦਾ, ਉਹਦੀ ਲੜਾਈ ਉਹਦੇ ਲਈ ਕੁਸ਼ਤੀ ਆ ਸਾਡੇ ਲਈ ਇਹ ਲੜਾਈ ਆ।
ਇਹ ਧਰਨਾ ਨਹੀਂ ਇਹ ਕੁਸ਼ਤੀ ਹੈ। ਜੀ ਠੀਕ ਹੈ।
ਹਾਂਜੀ
ਪੰਜਾਬ ਦਾ ਯੂਥ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਕਰਨ ਵਾਲਾ, ਤਾਂ ਯੂਥ ਜੇਕਰ ਇਦਾਂ ਲੱਗਦਾ ਵੀ ਇਹ ਖੇਡਾਂ ਨਾਲ ਜੁੜੇ ਤਾਂ ਲੱਗਦਾ ਨਹੀਂ ਵੀ ਜਿਹੜਾ ਯੂਥ ਹਰ ਇੱਕ ਚੀਜ਼ ਤੋਂ ਬਚ ਸਕਦਾ ਹੈ।
ਦੇਖੋ ਜੀ, ਮੈਨੂੰ ਮੇਰੀ ਉਮਰ ਹਜੇ 20 ਸਾਲ ਹੀ ਆ, ਤੇ ਮੈਨੂੰ 9 ਸਾਲ ਹੋ ਗਏ ਪਹਿਲਵਾਨੀ ਕਰਦੇ ਨੂੰ। ਮੇਰੇ ਘਰਦਿਆਂ ਨੇ ਬਚਪਨ ਤੋਂ ਹੀ ਮੈਨੂੰ ਪਹਿਲਵਾਨੀ 'ਚ ਪਾਇਆ। ਮੇਰੇ ਨਾਲ ਦੇ ਮੈਂ ਪੰਜਾਬ 'ਚ ਬਹੁਤ ਦੇਖਿਆ, ਪਹਿਲਵਾਨੀ ਕਰਦੇ ਆ, ਕੋਈ ਛੱਡਦੇ ਆ, ਕਰਦੇ ਛੱਡਦੇ, ਸਭ ਕਰਦੇ ਹੀ ਇਹ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਕਿ ਨਸ਼ੇ ਤੇ ਲੱਗ ਗਏ ਜਾਂ ਕੁਛ ਹੋਰ, ਸਭ ਕਰਦੇ ਹੀ ਹੈ ਜੀ ਇੱਥੇ ਸੰਦੇਸ਼ ਮੇਰਾ ਇਹੀ ਹੈ ਜੀ ਕਿ ਜਿਵੇਂ ਬਾਬਾ ਦੀਪ ਸਿੰਘ ਜੀ ਉਹ ਤੋਂ ਬਾਅਦ ਅੱਗੇ ਆਏ, ਨਵੇਂ ਆਉਣ ਵਾਲੀ ਪੀੜ੍ਹੀ ਤੇ ਨਵੇਂ ਨਵੇਂ ਯੂਥ ਜੁੜਦਾ ਰਹਿੰਦਾ।
ਠੀਕ ਹੈ ਜੀ ਅੰਤ ਵਿੱਚ ਕੋਈ ਨਾਰਾ ਲਾਉਣਾ ਚਾਹੁੰਦੇ ਹੋ? ਕਿਸਾਨ
ਜਿਵੇਂ ਬ- ਦੀਪ ਸਿੰਘ ਸਿੱਧੂ ਸੀਗੇ ਉਹ ਤੋਂ ਬਾਅਦ ਇੱਕ ਖੂਨ ਡੁੱਲਿਆ, ਦੂਜਾ ਦੋ ਬੂਟਾ ਨਾਲ ਦੀ ਨਾਲ ਉੱਗਣਗੇ।
ਜੀ
ਆਪਣੇ ਪੰਜਾਬ ਦਾ ਇਹੀ ਹੈ ਕਿ ਇੱਕ ਖੂਨ ਡੁੱਲੂਗਾ, ਦੋ ਬੂਟਾ ਉੱਗੂ।
ਠੀਕ
ਅੱਜ ਮੈਂ ਮਰੂੰਗਾ, ਮੇਰੇ ਨਾਲ ਦੋ ਹੋਰ ਖੜੇ ਹੋਣਗੇ ਕੱਲ੍ਹ ਨੂੰ।
ਠੀਕ ਠੀਕ।
ਹੂੰ।